ਪਰਮ ਸਤਿਕਾਰਯੋਗ ਜੁਗੋ ਜੁਗ ਅਟਲ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਪਵਿੱਤਰ ਹਜ਼ੂਰੀ ਅੰਦਰ ਸੁਭਾਏਮਾਨ ਹੋਏ ਬੈਠੇ ਗੁਰਮੁਖ ਪਿਆਰੇ ਸਤਸੰਗੀ ਜਨੋ, ਆਪ ਵਡਭਾਗੀ ਹੋ, ਧੰਤਾਂ ਦੇ ਯੋਗ ਹੋ, ਜੋ ਆਪਣੇ ਕੀਮਤੀ ਸਮੇਂ ਨੂੰ ਤਿਆਗ ਕਰਕੇ ਸਤਿਗੁਰੂ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿਖੇ ਪਹੁੰਚ ਕੇ ਬਾਣੀ ਸਰਵਣ ਕਰਕੇ ਆਪਣਾ ਜੀਵਨ ਸਫਲਾ ਕਰ ਰਹੇ ਹੋ। ਵੱਡੇ ਭਾਗ ਹਨ, ਸਤ ਸੰਗਤ ਪ੍ਰਾਪਤ ਹੋਇਆ ਕਰਦੀ ਹੈ, ਭਾਗਾਂ ਤੋਂ ਬਿਨਾਂ ਨਹੀਂ। ਬਿਨ ਭਾਗਾਂ ਸਤ ਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਵੱਡੇ ਭਾਗਾਂ ਤੋਂ ਬਿਨਾਂ ਸਤ ਸੰਗਤ ਪ੍ਰਾਪਤ ਨਹੀਂ ਹੋਇਆ ਕਰਦੀ। ਜਿਨ੍ਹਾਂ ਦੇ ਉੱਤੇ ਕਿਰਪਾ ਹੈ, ਬਖਸ਼ਿਸ਼ ਹੈ, ਉਹੀ ਗੁਰੂ ਘਰ ਵਿਖੇ ਆ ਸਕਦੇ ਹਨ। ਪੰਚਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸੂਹੀ ਰਾਗ ਦੇ ਵਿੱਚ ਸੱਤ ਸੌ ਉਣੰਜਾ ਅਤੇ ਪੰਜਾਹ ਅੰਗ ਤੇ ਬਖਸ਼ਿਸ਼ ਕਰਦੇ ਹਨ। ਜਿਸ ਕੇ ਸਿਰ ਉੱਪਰ ਤੂੰ ਸੁਆਮੀ, ਸੋ ਦੁੱਖ ਕੈਸਾ ਪਾਵੈ। ਜਿਸ ਮਨੁੱਖ ਦੇ ਉੱਤੇ ਤੂੰ ਰਾਖਾ ਹੋਵੇ, ਜਿਸ ਦੇ ਸਿਰ ਦੇ ਉੱਤੇ ਤੇਰਾ ਹੱਥ ਹੋਵੇ, ਉਸ ਦੇ ਨੇੜੇ ਦੁੱਖ ਨਹੀਂ ਆ ਸਕਦਾ, ਦੁੱਖ ਉਸ ਨੂੰ ਪੋਹ ਵੀ ਨਹੀਂ ਸਕਦਾ। ਬੋਲ ਨਾ ਜਾਣੈ ਮਾਇਆ ਮਦ ਮਾਤਾ, ਮਰਨਾ ਚੀਤ ਨਾ ਆਵੇ। ਬਖਸ਼ਿਸ਼ ਕਰਦੇ ਹਨ ਜਿਨ੍ਹਾਂ ਦੇ ਉੱਤੇ ਤੇਰੀ ਕਿਰਪਾ ਹੈ, ਬਖਸ਼ਿਸ਼ ਹੈ, ਰਹਿਮਤ ਹੈ, ਜਿਨ੍ਹਾਂ ਦੇ ਸਿਰ ਦੇ ਉੱਤੇ ਤੇਰਾ ਹੱਥ ਹੈ, ਉਹਨਾਂ ਨੂੰ ਦੁੱਖ ਪੋਹ ਵੀ ਨਹੀਂ ਸਕਦਾ, ਦੁੱਖ ਨੇੜੇ ਵੀ ਨਹੀਂ ਆ ਸਕਦਾ। ਪਰ ਬੋਲ ਨਾ ਜਾਣੈ ਮਾਇਆ ਮਦ ਮਾਤਾ, ਮਰਨਾ ਚੇਤ ਨਾ ਆਵੇ। ਜਿਹੜੇ ਮਾਇਆ ਦੇ ਮੋਹ ਦੇ ਵਿੱਚ ਅੰਨੇ ਹੋਏ ਪਏ ਹਨ, ਜਿਨ੍ਹਾਂ ਨੂੰ ਗੱਲ ਕਰਨ ਦਾ ਵੀ ਪਤਾ ਨਹੀਂ, ਬੋਲ ਨਾ ਜਾਣੈ ਮਾਇਆ ਮਦ ਮਾਤਾ, ਮਾਇਆ ਦੇ ਹੰਕਾਰ ਦੇ ਵਿੱਚ, ਮਦ ਆਖਦੇ ਹਨ ਹੰਕਾਰ, ਮਾਇਆ ਦੇ ਹੰਕਾਰ ਦੇ ਵਿੱਚ ਮਸਤ ਹੋਏ ਰਹਿੰਦੇ ਹਨ। ਕਿਉਂਕਿ ਸਤਿਗੁਰੂ ਜੀ ਦਾ ਇੱਕ ਬਚਨ ਪੜ੍ਹਦੇ ਹਾਂ, ਮਾਇਆ ਧਾਰੀ ਅਤ ਅੰਨਾ ਬੋਲਾ, ਸ਼ਬਦ ਨਾ ਸੁਣਈ ਬਹੁ ਰੋਲ ਕਚੋਲਾ।
ਉਹਨਾਂ ਦੇ ਕੋਲ ਬਾਣੀ ਪੜ੍ਹੀ ਜਾਂਦੀ ਹੋਵੇ ਨਾ, ਸ਼ਬਦ ਪੜ੍ਹਿਆ ਜਾਂਦਾ ਹੋਵੇ, ਤੇ ਉਹਨਾਂ ਨੂੰ ਰੋਲ ਘਚੋਲਾ ਹੀ ਨਜ਼ਰ ਆਉਂਦਾ ਹੈ। ਉਹਨਾਂ ਦੇ ਮਨ ਦੇ ਵਿੱਚ ਹੁੰਦਾ ਹੈ ਜਲਦੀ ਨਾਲ ਭਾਈ ਸਾਹਿਬ ਸਮਾਪਤੀ ਕਰਨ ਤੇ ਘਰ ਨੂੰ ਚਲੀਏ ਪ੍ਰਸ਼ਾਦ ਲੈ ਕੇ, ਕਿਉਂਕਿ ਉਹਨਾਂ ਦਾ ਜੀਵਨ ਮਨਮੁਖਾਂ ਵਾਲਾ ਹੈ। ਜਿਨ੍ਹਾਂ ਦਾ ਜੀਵਨ ਗੁਰਮੁਖਾਂ ਵਾਲਾ ਹੈ ਨਾ ਪਿਆਰੇ, ਉਹਨਾਂ ਦਾ ਮਨ ਸਤ ਸੰਗਤ ਦੇ ਵਿੱਚ ਲੱਗਦਾ ਹੈ, ਉਹਨਾਂ ਦੀ ਖੁਰਾਕ ਗੁਰਬਾਣੀ ਬਣ ਜਾਂਦੀ ਹੈ। ਉਹ ਆਤਮਿਕ ਜੀਵਨ ਦੀ ਭਾਲ ਦੇ ਵਿੱਚ ਫਿਰਦੇ ਹਨ ਕਿ ਆਤਮਿਕ ਜੀਵਨ ਕਿੱਥੋਂ ਮਿਲਣਾ ਹੈ, ਕਿਸ ਤਰ੍ਹਾਂ ਮਿਲਦਾ ਹੈ, ਆਤਮਿਕ ਜੀਵਨ ਦੀ ਸੂਝ-ਬੂਝ ਕਿਵੇਂ ਮਿਲਦੀ ਹੈ, ਆਤਮਿਕ ਅਡੋਲਤਾ ਵਾਲਾ ਜੀਵਨ ਕਿਵੇਂ ਬਤੀਤ ਕੀਤਾ ਜਾ ਸਕਦਾ ਹੈ। ਉਹ ਇਸ ਭਾਲ ਦੇ ਵਿੱਚ ਰਹਿੰਦੇ ਹਨ। ਤੇ ਜਿਹੜੇ ਮਨਮੁਖ ਹਨ, ਉਹਨਾਂ ਦਾ ਮਨ ਕਦੇ ਵੀ ਗੁਰਬਾਣੀ ਵਾਲੇ ਪਾਸੇ, ਸਤਸੰਗਤ ਵਾਲੇ ਪਾਸੇ ਨਹੀਂ ਲੱਗ ਸਕਦਾ। ਬੋਲ ਨਾ ਜਾਣੈ ਮਾਇਆ ਮਦ ਮਾਤਾ। ਉਹ ਚਾਰ ਬੰਦਿਆਂ ਦੇ ਵਿੱਚ ਵੀ ਖੜੇ ਹੋਣਗੇ ਨਾ ਤੇ ਆਪਣੇ ਹੰਕਾਰ ਨੂੰ ਅੱਗੇ ਰੱਖਣਗੇ। ਭਾਵੇਂ ਗੱਲ ਸਹੀ ਵੀ ਹੋਵੇ, ਉਸਨੇ ਫਿਰ ਵੀ ਵਿੱਚ ਟੋਕ ਦੇਣੀ ਆ, ਨਹੀਂ ਇਸ ਤਰ੍ਹਾਂ ਨਹੀਂ, ਇਦਾਂ ਕਰਨਾ ਚਾਹੀਦਾ ਹੈ, ਇਹ ਇਸ ਤਰ੍ਹਾਂ ਨਹੀਂ ਕੰਮ ਹੋ ਸਕਦਾ, ਜਿਵੇਂ ਮੈਂ ਕਹਿੰਦਾ ਉਦਾਂ ਹੋਣਾ ਚਾਹੀਦਾ ਹੈ। ਬੋਲ ਨਾ ਜਾਣੈ, ਉਸ ਨੂੰ ਪਤਾ ਹੀ ਨਹੀਂ ਕਿ ਕਿਸੇ ਦੇ ਵਿੱਚ ਕਿੱਦਾਂ ਗੱਲ ਕਰਨੀ ਹੈ, ਕਿਉਂਕਿ ਮਾਇਆ ਧਾਰੀ ਅਤ ਅੰਨਾ ਬੋਲਾ। ਬੋਲ ਨਾ ਜਾਣੈ ਮਾਇਆ ਮਦ ਮਾਤਾ, ਮਰਣਾ ਚੇਤ ਨਾ ਆਵੇ। ਉਹ ਮਰਨਾ ਭੁੱਲ ਜਾਂਦਾ ਹੈ, ਉਸ ਦੇ ਚੇਤੇ ਵਿੱਚ ਵੀ ਨਹੀਂ ਹੁੰਦਾ ਕਿ ਮੈਂ ਵੀ ਮਰਨਾ ਹੈ, ਮੇਰਾ ਵੀ ਅਖੀਰਲਾ ਸਮਾਂ ਆਉਣਾ ਹੈ। ਉਸ ਦੇ ਮਨ ਦੇ ਵਿੱਚ ਸਿਰਫ ਇਹੀ ਹੁੰਦਾ ਹੈ ਕਿ ਮੇਰੀ ਮੌਤ ਨਹੀਂ ਹੋਣੀ, ਮੇਰੇ ਵਰਗਾ ਇਸ ਸੰਸਾਰ ਦੇ ਵਿੱਚ ਹੋਰ ਕੋਈ ਨਹੀਂ। ਪਰ ਐਸਾ ਹੰਕਾਰੀ ਪੁਰਖ, ਵਿਕਾਰੀ ਮਨੁੱਖ ਵੀ ਜੇ ਗੁਰੂ ਦੇ ਦਰ ਦੇ ਉੱਤੇ ਆ ਜਾਂਦਾ ਹੈ ਤੇ ਗੁਰੂ ਉਹਨਾਂ ਨੂੰ ਵੀ ਬਖਸ਼ ਲੈਂਦਾ ਹੈ, ਉਹਨਾਂ ਨੂੰ ਵੀ ਗਲ ਦੇ ਨਾਲ ਲਾ ਲੈਂਦਾ ਹੈ। ਮੇਰੇ RAM ਰਾਏ ਤੂੰ ਸੰਤਾਂ ਕਾ ਸੰਤ ਤੇਰੇ। ਇਹ ਮੇਰੇ ਗੁਰਦੇਵ ਪਿਤਾ ਸੰਤ ਜਨ ਤੇਰੇ ਹਨ ਤੇ ਤੂੰ ਉਹਨਾਂ ਦਾ ਹੈ, ਕਿਉਂਕਿ ਜਿਨ੍ਹਾਂ ਨੇ ਨਾਮ ਧਿਆਇਆ, ਸਿਮਰਨ ਕੀਤਾ, ਸਤਿਗੁਰ ਜੀ ਨੇ ਉਹਨਾਂ ਦੀ ਲਾਜ ਪੱਤ ਹਰ ਥਾਂ ਤੇ ਰੱਖ ਲਈ। ਬਖਸ਼ਿਸ਼ ਕਰਦੇ ਹਨ। ਤੇਰੇ ਸੇਵਕ ਕੋ ਭਉ ਕਿਛ ਨਾਹੀ। ਤੇਰੇ ਸੇਵਕਾਂ ਨੂੰ, ਤੇਰੇ ਦਾਸਾਂ ਨੂੰ ਕਿਸੇ ਚੀਜ਼ ਦਾ ਡਰ ਨਹੀਂ, ਕਿਸੇ ਤਰੀਕ ਕਿਸੇ ਵੀ ਚੀਜ਼ ਦਾ ਭੈ ਨਹੀਂ। ਤੇਰੇ ਸੇਵਕ ਕੋ ਭਉ ਕਿਛ ਨਾਹੀ, ਜਮ ਨਹੀਂ ਆਵੈ ਨੇੜੇ। ਜਮ ਵੀ ਉਹਨਾਂ ਦੇ ਨੇੜੇ ਨਹੀਂ ਆ ਸਕਦਾ। ਜਿਹੜੇ ਗੁਰਮੁਖ ਜਨ ਹਨ, ਸੰਸਾਰ ਵਿੱਚ ਆਪਣੀ ਮਰਜ਼ੀ ਦੇ ਨਾਲ ਆਉਂਦੇ ਹਨ ਤੇ ਮਰਜ਼ੀ ਦੇ ਨਾਲ ਜਾਂਦੇ ਹਨ।
ਜੋ ਤੇਰੇ ਰੰਗ ਰਾਤੇ ਸੁਆਮੀ, ਤਿਨ ਕਾ ਜਨਮ ਮਰਨ ਦੁਖ ਨਾਸਾ। ਜੋ ਤੇਰੇ ਨਾਮ ਦੇ ਰੰਗ ਦੇ ਵਿੱਚ ਰਤੇ ਰਹਿੰਦੇ ਹਨ, ਹਰ ਸਮੇਂ ਗੁਰਬਾਣੀ ਪੜ੍ਹਦੇ ਹਨ, ਹਰ ਸਮੇਂ ਨਾਮ ਪ੍ਰਭੂ ਦੇ ਰੰਗ ਦੇ ਵਿੱਚ ਰੰਗੇ ਰਹਿੰਦੇ ਹਨ। ਗੁਰਮੁਖ ਪਿਆਰਿਓ, ਐਸੇ ਮਨੁੱਖਾਂ ਦੇ ਉੱਤੇ ਸਤਿਗੁਰ ਕਿਰਪਾ ਕਰ ਦਿੰਦੇ ਹਨ, ਜਿਹੜਾ ਉਹਨਾਂ ਦਾ ਜਨਮ ਤੇ ਮਰਨ ਵਾਲਾ ਗੇੜ ਹੈ ਨਾ, ਉਸ ਦਾ ਦੁੱਖ ਖਤਮ ਕਰ ਦਿੰਦੇ ਹਨ। ਜਨਮ ਮਰਨ ਦੁੱਖ ਨਾਸਾ, ਜਨਮ ਮਰਨ ਦੇ ਗੇੜ ਦਾ ਜਿਹੜਾ ਦੁੱਖ ਹੈ ਉਹ ਖਤਮ ਹੋ ਜਾਂਦਾ ਹੈ। ਨਹੀਂ ਤੇ ਸੰਸਾਰ ਦੇ ਵਿੱਚ ਮਨੁੱਖ ਆਉਂਦਾ ਹੈ, ਜੰਮੈ ਮਰੈ ਮਰੈ ਫਿਰ ਜੰਮੈ, ਬਹੁਤ ਸਜਾਏ ਪਿਆ ਦੇਸ ਲੰਮੇ। ਵਿਕਾਰੀ ਮਨੁੱਖ ਸੰਸਾਰ ਵਿੱਚ ਆਉਂਦਾ ਹੈ, ਸਜ਼ਾਵਾਂ ਭੁਗਤ ਕੇ ਚਲੇ ਜਾਂਦਾ ਹੈ। ਜੰਮਦਾ ਹੈ, ਮਰਦਾ ਹੈ, ਫਿਰ ਜੰਮਦਾ ਹੈ, ਫਿਰ ਮਰਦਾ ਹੈ, ਸਜ਼ਾਵਾਂ ਭੁਗਤੀ ਜਾਂਦਾ ਹੈ। ਪਰ ਜਿਹੜਾ ਸ਼ਰਨ ਦੇ ਵਿੱਚ ਆ ਜਾਂਦਾ ਹੈ, ਉਸ ਪ੍ਰਭੂ ਪਿਤਾ ਦੇ ਪ੍ਰਮਾਤਮਾ ਦੇ ਰੰਗ ਦੇ ਵਿੱਚ ਰੰਗਿਆ ਰਹਿੰਦਾ ਹੈ, ਫਿਰ ਉਸ ਦਾ ਜਿਹੜਾ ਜਨਮ ਮਰਨ ਦਾ ਗੇੜ ਹੈ, ਉਸ ਦਾ ਦੁੱਖ ਖਤਮ ਹੋ ਜਾਂਦਾ ਹੈ। ਤੇਰੀ ਬਖਸ਼ ਨਾ ਮੇਟੈ ਕੋਈ, ਸਤਿਗੁਰ ਕਾ ਦਿਲਾਸਾ। ਉਹਨਾਂ ਨੂੰ ਕਿਸੇ ਚੀਜ਼ ਦਾ ਕੋਈ ਫਿਕਰ ਨਹੀਂ ਹੁੰਦਾ, ਕੋਈ ਚਿੰਤਾ ਨਹੀਂ ਹੁੰਦੀ। ਉਹਨਾਂ ਨੂੰ ਉਸ ਮਾਲਕ ਤੇ ਭਰੋਸਾ ਹੁੰਦਾ ਹੈ ਕਿ ਮਾਲਕ ਨੇ, ਉਸ ਪਰਮਾਤਮਾ ਨੇ ਜਿਹੜੀ ਬਖਸ਼ਿਸ਼ ਕੀਤੀ ਹੈ, ਜਿਹੜੀ ਮਿਹਰ ਕੀਤੀ ਹੈ, ਉਸ ਨੂੰ ਕੋਈ ਮੇਟ ਨਹੀਂ ਸਕਦਾ। ਤੇਰੀ ਬਖਸ਼ ਨਾ ਮਿਟੈ ਕੋਈ, ਸਤਿਗੁਰ ਕਾ ਦਿਲਾਸਾ। ਸਤਿਗੁਰ ਦਾ ਭਰੋਸਾ ਹੈ, ਗੁਰੂ ਤੇ ਵਿਸ਼ਵਾਸ ਹੈ, ਭਰੋਸਾ ਹੈ, ਆਸਰਾ ਹੈ ਕਿ ਜਿਹੜੀ ਗੁਰੂ ਦੀ ਬਖਸ਼ਿਸ਼ ਹੈ, ਮਿਹਰ ਹੈ, ਉਸ ਨੂੰ ਕੋਈ ਮਿਟਾ ਨਹੀਂ ਸਕਦਾ। ਨਾਮ ਧਿਆਇਨ ਸੁਖ ਫਲ ਪਾਇਨ, ਆਠ ਪਹਿਰ ਆਰਾਧੈ। ਨਾਮ ਜਪਦੇ ਹਨ, ਸਿਮਰਨ ਕਰਦੇ ਹਨ, ਬੰਦਗੀ ਕਰਦੇ ਹਨ, ਅੱਠੇ ਪਹਿਰ ਉਸ ਪ੍ਰਮਾਤਮਾ ਦੀ ਆਰਾਧਨਾ ਕਰਦੇ ਹਨ। ਤੇਰੀ ਸਰਣ ਤੇਰੇ ਭਰਵਾਸੇ, ਪੰਚ ਦੁਸ਼ਟ ਲੈ ਸਾਧੈ। ਫਿਰ ਉਹ ਸਤਿਗੁਰੂ ਜੀ ਦੀ ਸ਼ਰਨ ਦੇ ਵਿੱਚ ਆ ਕਰਕੇ, ਗੁਰੂ ਦੇ ਭਰੋਸੇ ਰਹਿ ਕਰਕੇ ਜਿਹੜੇ ਪੰਜ ਵਿਕਾਰ ਹਨ ਉਹਨਾਂ ਤੇ ਵੀ ਜਿੱਤ ਪਾ ਲੈਂਦੇ ਹਨ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹਨਾਂ ਤੇ ਜਿੱਤ ਪਾ ਲੈਂਦੇ ਹਨ, ਇਹਨਾਂ ਨੂੰ ਵੀ ਵਸ ਦੇ ਵਿੱਚ ਕਰ, ਕਰ ਲੈਂਦੇ ਹਨ। ਤੇਰੀ ਸਰਣ ਤੇਰੇ ਭਰਵਾਸੇ, ਤੇਰੀ ਸ਼ਰਨ ਦੇ ਵਿੱਚ ਆ ਕੇ ਤੇਰੇ ਆਸਰੇ ਤੇਰੇ ਭਰੋਸੇ ਪੰਚ ਦੁਸ਼ਟ ਲੈ ਸਾਧੈ। ਪੰਜੇ ਵਿਕਾਰਾਂ ਨੂੰ ਵੀ ਆਪਣੇ ਵਸ ਦੇ ਵਿੱਚ ਕਰ ਲਿਆ, ਕਿਉਂਕਿ ਗੁਰਮੁਖ ਪਿਆਰਿਓ, ਇਹ ਵਿਕਾਰ ਆਪਣੇ ਵਸ ਦੇ ਵਿੱਚ ਕਰਨੇ ਬਹੁਤ ਔਖੇ ਹਨ, ਖਾਸ ਤੌਰ ਤੇ ਵਿਕਾਰੀ ਮਨੁੱਖ ਵਾਸਤੇ। ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ। ਜਦੋਂ ਮਨੁੱਖ ਇੱਥੇ ਆ ਜਾਂਦਾ ਹੈ, ਫਿਰ ਬਖਸ਼ਿਸ਼ ਹੋਇਆ ਕਰਦੀ ਹੈ। ਸਤਿਗੁਰੂ ਜੀ, ਮੈਨੂੰ ਆਪ ਜੀ ਦੀ ਬਖਸ਼ਿਸ਼ ਦੀ ਕੋਈ ਸਾਰ ਨਹੀਂ, ਕੋਈ ਕਦਰ ਨਹੀਂ।
ਮੈਨੂੰ ਆਤਮਿਕ ਜੀਵਨ ਦੀ ਕੋਈ ਸੂਝ-ਬੂਝ ਦੀ ਕੋਈ ਖਬਰ ਨਹੀਂ, ਮੈਂ ਕੋਈ ਧਾਰਮਿਕ ਕਰਮ ਨਹੀਂ ਕੀਤਾ, ਆਤਮਿਕ ਅਡੋਲਤਾ ਵਾਲਾ ਜੀਵਨ ਕੀ ਹੈ ਉਸ ਬਾਰੇ ਕੋਈ ਖਬਰ ਨਹੀਂ। ਸਾਰ ਨਾ ਜਾਣਾ ਤੇਰੀ, ਤੇਰੀ ਅਦ ਅਗਾਧ ਗਤੀ ਨੂੰ ਨਹੀਂ ਸਮਝਿਆ। ਪਰ ਫਿਰ ਵੀ ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਹਮ ਅਗਿਆਨ ਅਲਪ ਮਤ ਥੋਰੀ, ਤੁਮ ਆਪਨ ਬਿਰਦ ਰਖਾਵੋ। ਸਤਿਗੁਰ ਜੀ, ਸਾਡੀ ਮਤ ਹੋਛੀ ਹੈ, ਅਸੀਂ ਮੂੜ ਮਤੀਏ ਹਾਂ, ਸਾਨੂੰ ਸਮਝ ਨਹੀਂ, ਪਰ ਫਿਰ ਵੀ ਆਪ ਜੀ ਨੇ ਕਿਰਪਾ ਕੀਤੀ, ਮੈਨੂੰ ਵੱਡਾ ਸਤਿਗੁਰ ਨਾਨਕ ਮਿਲਾ ਦਿੱਤਾ, ਜਿਸ ਨੇ ਜਿਨ ਕਲ ਰਾਖੀ ਮੇਰੀ, ਜਿਸ ਨੇ ਮੇਰੀ ਲਾਜ ਪਤ ਰੱਖ ਕਰਕੇ ਮੈਨੂੰ ਨਾਮ ਦੇ ਨਾਲ, ਸਿਮਰਨ ਬੰਦਗੀ ਦੇ ਨਾਲ ਜੋੜ ਦਿੱਤਾ। ਸਿਮਰਨ ਬੰਦਗੀ ਦੇ ਨਾਲ ਜਿਹੜਾ ਜੁੜ ਗਿਆ ਨਾ ਗੁਰਮੁਖ ਪਿਆਰਿਓ, ਫਿਰ ਉਸ ਨੂੰ ਦੁਨਿਆਵੀ ਰਹਿੰਦੇ ਹੋਏ ਜਾਂ ਦਰਗਾਹੀ ਰਹਿੰਦੇ ਹੋਏ ਕਿਸੇ ਚੀਜ਼ ਦੀ ਕੋਈ ਤੋਟ ਨਹੀਂ ਆਉਂਦੀ। ਬਿਨ ਬੋਲਿਆ ਸਭ ਕੁਝ ਜਾਣਦਾ, ਕਿਸ ਆਗੈ ਕੀਚੈ ਅਰਦਾਸ। ਪਿਤਾ ਜਾਣਦਾ ਹੈ ਮੇਰੇ ਬੱਚਿਆਂ ਨੂੰ ਕੀ ਚਾਹੀਦਾ ਹੈ, ਉਹਨਾਂ ਅੱਗੇ ਮੰਗਣ ਦੀ ਲੋੜ ਨਹੀਂ ਪੈਂਦੀ। ਬਿਨ ਬੋਲਿਆ ਸਭ ਕੀ ਜਾਣਦਾ, ਪਰ ਦੂਸਰੇ ਪਾਸੇ ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਪਿਤਾ ਇਹ ਵੀ ਜਾਣਦਾ ਹੈ ਕਿ ਮੇਰਾ ਆਗਿਆਕਾਰ ਕੌਣ ਹੈ, ਮੇਰੇ ਕਹਿਣੇ ਵਿੱਚ ਕੌਣ ਹੈ ਤੇ ਮੇਰੇ ਹੁਕਮ ਤੋਂ ਆਕੀ ਕੌਣ ਹੈ। ਜਿਹੜਾ ਹੁਕਮ ਦੇ ਵਿੱਚ ਹੋਇਆ ਕਰਦਾ ਹੈ ਉਸ ਦੇ ਨਾਮ ਜਾਇਦਾਦ ਵੀ ਲਾ ਦਿੰਦੇ ਹਨ, ਤੇ ਜਿਹੜਾ ਹੁਕਮ ਦੀ ਪਾਲਣਾ ਨਹੀਂ ਕਰਦਾ ਨਾ, ਫਿਰ ਗੁਰਮੁਖ ਪਿਆਰਿਓ ਉਹਨੂੰ ਮਾਂ-ਬਾਪ ਬੇਦਖਲ ਵੀ ਕਰਦੇ ਆ ਕਰਦੇ ਹਨ। ਇਸ ਕਰਕੇ ਗੁਰਮੁਖ ਪਿਆਰਿਓ, ਮੰਨੇ ਕੀ ਗਤ ਕਹੀ ਨਾ ਜਾਏ, ਜੇ ਕੋ ਕਹੈ ਪਿਛੈ ਪਛਤਾਏ। ਜਿਹਨੇ ਮੰਨ ਲਿਆ ਫਿਰ ਗੁਰਮੁਖ ਪਿਆਰਿਓ ਉਹਨੂੰ ਕਿਸੇ ਚੀਜ਼ ਦੀ ਤੋਟ ਨਹੀਂ। ਸਤਿਗੁਰ ਜੀ ਕਿਰਪਾ ਕਰਨ, ਵਿਚਾਰਾਂ ਕਰਦਿਆਂ ਹੋਈਆਂ ਭੁੱਲਾਂ ਖਿਮਾ ਕਰਨੀਆਂ। ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।